ਜੱਸਾ, ਮੇਰੇ ਬੱਚੇ ਦੀ ਹਾਲਤ ਵੇਖੋ। ਮੇਰੇ ਬੱਚੇ ਨੂੰ ਬਿਨਾਂ ਕਸੂਰ ਤੋਂ ਮੇਰੇ ਬੱਚੇ ਨੂੰ ਗੋਲੀਆਂ ਮਾਰੀਆਂ।
ਬੰਦੇ ਚਾਰ ਪੰਜ ਜਣੇ ਆਏ ਨੇ, ਇਹਨਾਂ ਦੇ ਮੁੰਡੇ ਦੇ ਗੋਲੀ ਮਾਰ।
ਦੇਖੋ ਜੀ, ਇਹਦਾ ਮੋਟਿਵ ਇਹੋ ਹੀ ਹੈ ਵੀ ਜੋ ਕਿ ਸਾਡੇ ਪਿੰਡ ਨੰਗਲ ਲੁਬਾਣਾ, ਤਹਿਸੀਲ ਭੁਲੱਥ, ਜ਼ਿਲ੍ਹਾ ਕਪੂਰਥਲਾ, ਜੋ ਕਿ ਸਾਡੇ ਬਾਬਾ ਜੀ ਦੀ ਇੱਥੇ ਬਰਸੀ ਹਰ ਸਾਲ ਦੀ ਤਰ੍ਹਾਂ ਮਨਾਈ ਜਾਂਦੀ ਹੈ। ਸਾਡੇ ਪਿੰਡ ਦਾ ਇੱਕ ਬੱਚਾ ਵਾ, ਲਗਭਗ ਉਹਦੀ ਏਜ ਹੈ 18 ਤੋਂ 19 ਸਾਲ ਉਹਦੀ ਏਜ ਹੈ। ਉਹ ਮੋਟਰਸਾਈਕਲ ਤੇ ਆਪਣੇ ਬਰਸੀ ਦੇ ਗਿਆ ਸੀਗਾ ਮੱਥਾ ਟੇਕਣ, ਤੇ ਜੋ ਕਿ ਰਾਤ ਦੇ 9:40 ਮਿੰਟ ਤੇ ਕੁਝ ਬੰਦੇ ਜਿਹੜੇ ਆ ਸਾਡੇ ਇਲਾਕੇ ਦੇ ਹੀ ਆਪਣੇ ਆਪ ਨੂੰ ਗੈਂਗਸਟਰ ਸਮਝਦੇ ਨੇ, ਉਹਨਾਂ ਨੇ 9:40 ਮਿੰਟ ਤੇ ਗੱਡੀ ਪਿੱਛੋਂ ਆਈ i20, ਉਹਦੇ ਤੇ ਆਣ ਕੇ ਅੱਗੇ ਮੋਟਰਸਾਈਕਲ ਰੋਕ ਕੇ ਜਿਹੜਾ ਉਹਨਾਂ ਤੇ ਗੋਲੀ ਦਾ ਵਾਰ ਕੀਤਾ। ਤੇ ਜਿਹੜਾ ਅੱਜ ਕੇ ਉਹ ਕਰਨ ਸਨ of Sardar Dilbag Singh, ਪਿੰਡ ਨੰਗਲ ਲੁਬਾਣਾ ਦਾ ਬੱਚਾ ਵਾ, ਉਹ ਜੇਰੇ ਇਲਾਜ ਹੈ, ਇਸ ਟਾਈਮ ਬੈੱਡ ਦੇ ਉੱਤੇ ਪਿਆ ਹੋਇਆ ਵਾ। ਉਹਦੀ ਜਿਹੜੀ ਲੈਟਰਿੰਗ ਵਾਲੀ ਨਾਲੀ ਸੀਗੀ, ਉਹ ਬਿਲਕੁਲ ਡੈਮੇਜ ਹੋ ਚੁੱਕੀ ਹੈ। 15/9/2025 ਤੋਂ ਲੈ ਕੇ ਅੱਜ ਤੱਕ ਡਾਕਟਰਾਂ ਨੇ ਉਸ ਨੂੰ ਕੁਝ ਖਾਣ ਤੋਂ ਮਨਾ ਕੀਤਾ ਹੋਇਆ, ਤਾਂ ਕਿ ਉਹ ਬੱਚੇ ਨੂੰ ਕੋਈ ਲੈਟਰਿੰਗ ਨਾ ਆਵੇਗੀ ਤੇ ਪ੍ਰੋਬਲਮ ਨਾ ਆਵੇਗੀ, ਤੇ ਓਨਲੀ ਫਾਰ ਲਿਕੁਇਡ ਤੇ ਉਹ ਡਿਪੈਂਡਡ ਆ ਉਸ ਦਿਨ।
ਹਾਂਜੀ ਸਰਪੰਚ ਸਾਹਿਬ, ਕੀ ਨਾਮ ਤੁਹਾਡਾ ਜੀ?
ਅਰਵਿੰਦਰ ਸਿੰਘ।
ਇਹ ਕਿਹੜੇ ਪਿੰਡ ਦੇ ਸਰਪੰਚ ਤੁਸੀਂ?
ਮੰਡ ਬ੍ਰਹਮਾ ਤੋਂ। ਮੋਟਿਵ ਤਾਂ ਇਹੋ ਹੀ ਕਿ ਮੁੰਡੇ ਦਾ ਸੰਤ ਬਾਬਾ ਰੋਸ਼ਨ ਸਿੰਘ ਆਪਣੇ ਮਕਸੂਦਪੁਰੇ ਮੱਥਾ ਟੇਕ ਕੇ ਆਉਂਦਿਆ ਸੀਗਾ ਤੇ ਰਾਹ 'ਚ ਧੱਕੜਾ ਪਿੰਡ ਦੇ ਕੋਲ ਜਿਹੜੇ ਬੰਦੇ ਚਾਰ ਪੰਜ ਜਣੇ ਆਏ ਨੇ, ਇਹਨਾਂ ਦੇ ਮੁੰਡੇ ਦੇ ਗੋਲੀ ਮਾਰਤੀ। ਤੇ ਪਿੱਛੇ ਸਾਡੀ ਗੱਡੀ ਆਉਂਦੀ ਸੀਗੀ ਤੇ ਕਾਫੀ ਨਾਲ ਪਿੰਡ ਦੇ ਲੋਕ ਵੀ ਉੱਥੇ ਖਲੋਤੇ ਸੀਗੇ। ਜਦੋਂ ਗੋਲੀ ਮਾਰ ਕੇ ਖਲੋਤੇ, ਫੇਰ ਉੱਤੇ ਹਮਲਾ ਕਰਨ ਲੱਗੇ ਸੀਗੇ।
ਗੋਲੀ ਮਾਰਨ ਦਾ ਸਰਪੰਚ ਸਾਹਿਬ ਕੀ ਕਾਰਨ ਹੈ? ਕੋਈ ਰੰਜਿਸ਼ ਚੱਲਦੀ ਸੀ ਪਹਿਲਾਂ, ਕੀ ਚੱਕਰ ਸੀ ਇਹਦਾ?
ਦੇਖੋ ਜੀ, ਰੰਜਿਸ਼ ਮਾੜਾ ਮੋਟਾ ਇਹ ਕੋਈ ਇਸ ਮੁੰਡੇ ਦਾ ਰੰਜਿਸ਼ ਹੈ ਨਹੀਂ, ਉਹਦਾ ਮੁੰਡੇ ਦੋ ਚਾਰ ਹੋਰ ਸੀ ਜਿਹਨਾਂ ਨਾਲ ਰੰਜਿਸ਼ ਚੱਲਦੀ ਸੀਗੀ ਤੇ ਇਹਦੇ ਨਾਲ ਇੱਕ ਦੋ ਮੁੰਡਾ ਹੋਰ ਬੈਠਾ ਜਿਹਨਾਂ ਚੱਲਦੀ ਸੀਗੀ ਰੰਜਿਸ਼ ਵੀ ਕਰਦੀ ਆ। ਚਪੇੜਾ ਚਪੂੜਾ ਇਹਨਾਂ ਨੇ ਮਾਰ ਕੇ ਤੇ ਇੰਨਾ ਕੁ ਮਾਹੌਲ ਇਹਨਾਂ ਖਰਾਬ ਕੀਤਾ ਕਿ ਵੀਡੀਓ ਵਾਇਰਲ ਕਰ ਦਿੰਦੇ ਨੇ ਪਿੰਡਾਂ ਵਿੱਚ। ਇਹ ਜਿਹੜੇ ਮੁੰਡੇ ਬਿੱਗ ਬਾਸ ਜਿਹੜੇ ਬਾਈ ਨੇ ਆਪਾਂ ਦਿੱਤੇ ਨੇ।
ਅੱਛਾ ਜੀ।
ਹਰੇਕ ਬੰਦੇ ਨੇ ਇਹੋ ਹੀ ਧੱਕਾ ਕਰਦੇ ਨੇ ਆਪਣੇ ਏਰੀਏ 'ਚ ਮਾਰ ਕੇ ਨਿੱਕੇ ਨਿੱਕੇ ਨਿਆਣੇ, ਕੋਈ 18 ਸਾਲ ਦਾ, ਕੋਈ 20 ਸਾਲ ਦਾ, ਉਹਨਾਂ ਨੂੰ ਕੁੱਟ ਕੇ ਆਪਣੇ ਦਹਿਸ਼ਤ ਦਾ ਮਾਹੌਲ ਬਣਾਉਂਦੇ ਨੇ। ਸਾਡੀ ਬਦਮਾਸ਼ੀ ਜਲੀਲ ਕਰਦੇ ਆ।
ਮਤਲਬ ਜਲੀਲ ਕੀਤਾ ਜਾਂਦਾ ਉਹਨਾਂ ਦੀ ਵੀਡੀਓ ਬਣਾ ਕੇ।
ਹਾਂਜੀ, ਜਲੀਲ ਕਰਦੇ ਆ।
ਤੇ ਫਿਰ ਇਹ ਜਿਹੜੇ ਬੱਚੇ ਦੇ ਗੋਲੀ ਵੱਜੀ ਆ, ਉਹਦਾ ਕੀ ਹਾਲ ਕੀ ਹੈ ਹੁਣ ਗਾੜੀ?
ਦੇਖੋ ਜੀ, ਬਹੁਤ ਮੁੰਡਾ ਸੀਰੀਅਸ ਹੈ ਜੀ। ਅਜੇ ਤਾਂ ਮੇਰੇ 18 ਕੁ 20 ਦਿਨ ਹੋ ਗਏ ਆ। ਨਾ ਤੇ ਉਹ ਰੋਟੀ ਖਾਂਦਾ, ਸਿਰਫ ਲਿਕੁਇਡ ਚੀਜ਼ਾਂ ਜਿੱਦਾਂ ਜੂਸ ਲਾ ਲਓ, ਪਾਣੀ ਲਾ ਲਓ, ਇਹਦੇ ਸਹਾਰੇ ਆਪਣਾ ਉਹ ਟਾਈਮ ਪਾਸ ਕਰਨ ਦਿਆ।
ਰੋਟੀ ਕਿਉਂ ਨਹੀਂ ਖਾਂਦਾ, ਕੀ ਕਾਰਨ?
ਰੋਟੀ ਦੇਖੋ ਜੀ, ਅੰਦਰ ਇਹ ਆਪਣੀ ਜਿਹੜੀ ਟੋਇਲਟ ਵਾਲੀ ਪਾਈਪ ਆ, ਉਹਦੇ ਵਿੱਚ ਗੋਲੀ ਆਰ ਪਾਰ ਹੋ ਗਈ ਹੈ। ਤੇ ਉਹ ਡਾਕਟਰਾਂ ਨੇ ਅਜੇ ਤੱਕ ਬੰਦ ਕੀਤਾ ਉਹਦੇ ਵਿੱਚ ਕਿ ਜੇ ਰੋਟੀ ਪਾਣੀ ਖਾਏਗਾ ਤਾਂ ਟੋਇਲਟ ਅੰਦਰ ਜਮ੍ਹਾਂ ਹੋਣ ਦਾ ਖਤਰਾ ਹੈਗਾ ਜੀ।
ਫਿਰ ਇਹ ਜਿਹੜਾ ਹੁਣ ਪਿੰਡ ਦਾ ਵਿੱਚ ਮਾਹੌਲ ਕਿਦਾਂ ਦਾ ਵਾ ਜਿਹੜਾ ਗੋਲੀਬਾਰੀ ਨੂੰ ਲੈ ਕੇ?
ਮਾਹੌਲ ਵੀਰ ਇਹ ਆ ਕਿ ਸਾਰੇ ਪਿੰਡ 'ਚ ਨਾ ਸੁੰਨਸਾਨ ਪਈ ਹੈ। ਹੋਰ ਜਿਹੜੇ ਨਿੱਕੇ ਨਿੱਕੇ ਨਾਲ ਮੁੰਡੇ ਆ, ਉਹ ਵੀ ਡਰਦੇ ਘਰਾਂ 'ਚ ਬਾਹਰ ਨਹੀਂ ਨਿਕਲਦੇ, ਕਿਤੇ ਸਾਡੇ ਨਾਲ ਕੋਈ ਵਾਰਦਾਤ ਨਾ ਕਰ ਜਾਣ, ਕਿ ਜਿੰਨਾ ਚਿਰ ਇਹ ਬੰਦੇ ਫੜੇ ਨਹੀਂ ਜਾਂਦੇ, ਇਹ ਬੱਚਿਆਂ ਨੂੰ ਡਰ ਹੀ ਡਰ ਹੈ।
ਤੇ ਪੁਲਿਸ ਪ੍ਰਸ਼ਾਸਨ ਕੀ ਭੂਮਿਕਾ ਨਿਭਾ ਰਹੀ ਹੈ?
ਪੁਲਿਸ ਪ੍ਰਸ਼ਾਸਨ ਕੋ ਆਪਾਂ ਦੇਖੋ, ਮਾਨਯੋਗ ਐਸਐਸਪੀ ਸਾਹਿਬ ਕੋ ਵੀ ਗਏ ਆ, ਉਹ ਆਪਾਂ ਨੂੰ ਤਸੱਲੀਆਂ ਦੇਈ ਜਾਂਦੇ, ਫੜ ਲੈਣੇ ਅੱਜ, ਫੜ ਲੈਣੇ ਕੱਲ੍ਹ, ਫੜ ਲੈਣੇ। ਤੇ ਆਪਣੇ ਜਿਹੜੇ ਜ਼ਿਲ੍ਹੇ ਦੀ ਪੁਲਿਸ ਸਾਰੀ ਉਹਨਾਂ ਫੜਨ ਵਿੱਚ ਤਿਆਰ ਬੈਠੀ ਹੈ, ਪਰ ਅਜੇ ਤੱਕ ਆਪਾਂ ਨੂੰ ਕੋਈ ਹੱਲ ਨਹੀਂ ਲੱਭਣ ਦਿਆ ਕਿ ਜਿਹੜੇ ਉਹ ਗੈਂਗਵਾਰ ਜਿਹੜੇ ਬਣ ਕੇ ਚਾਰ ਪੰਜ ਜਣੇ ਲੋਕਲ ਹੀ ਫਿਰਨ ਦੇ ਨੇ।
ਕੀ ਮੰਗ ਕਰਦੇ ਉੱਚ ਅਧਿਕਾਰੀਆਂ?
ਮੰਗ ਸਰਕਾਰ ਭਗਵੰਤ ਮਾਨ ਅੱਗੇ ਇਹੋ ਹੀ ਮੰਗ ਹੈ ਆਪਾਂ ਨੂੰ, ਪੁਲਿਸ ਪ੍ਰਸ਼ਾਸਨ ਅੱਗੇ ਇਹੋ ਹੀ ਬੇਨਤੀ ਹੈ ਕਿ ਇਹਨਾਂ ਨੂੰ ਛੇਤੀ ਤੋਂ ਛੇਤੀ ਫੜਿਆ ਜਾਵੇ ਕਿ ਜਿਹੜੇ ਹੋਰ ਵੀ ਆਪਣੇ ਨਾਲ ਜਿਹੜੇ ਹੋਰ ਬੱਚੇ ਨੇ, ਉਹ ਆਪਣੇ ਕੰਮਾਂ ਕਾਰਾਂ ਜਾਂ ਫਿਰ ਘਰੋਂ ਬਾਹਰ ਚੰਗੀ ਤਰ੍ਹਾਂ ਆਪਣਾ ਤੁਰ ਫਿਰ ਸਕਣ।
ਹਾਂ ਬੱਚੇ, ਕੀ ਨਾਂ ਤੇਰਾ?
ਜਸ਼ਨਪ੍ਰੀਤ ਸਿੰਘ।
ਜਸ਼ਨਪ੍ਰੀਤ ਜੀ, ਕੀ ਗੱਲ ਹੋਈ ਹੈ?
ਅਸੀਂ ਮੇਲਾ ਦੇਖ ਕੇ ਆ ਰਹੇ ਸੀ, ਮੱਥਾ ਟੇਕ ਕੇ ਆਪਣਾ, ਤੇ ਤਲਵੰਡੀ ਤੋਂ ਥੋੜ੍ਹੀ ਜਿਹੀ ਅੱਗੇ ਆ ਕੇ ਇਹਨਾਂ ਨੇ ਗੱਡੀ ਬਹੁਤ ਤੇਜ਼ ਆਈ ਪਿੱਛੋਂ ਹੀ, ਰਾਵਾਂ ਅੱਡੇ ਵੱਲੋਂ। ਇਹਨਾਂ ਨੇ ਉੱਥੇ ਆਉਂਦੇ ਨੇ ਗੋਲੀ ਚਲਾ ਦਿੱਤੀ ਪਹਿਲਾਂ ਠੇਕੇ ਲਾਗੇ ਨੇ।
ਕਿਹਨੇ ਚਲਾਈ?
ਗੁਰਜੋਤ ਤੇ ਲਾਲੇ ਨੇ।
ਅੱਛਾ ਜੀ।
ਇਹਨਾਂ ਨੇ ਪਹਿਲਾਂ ਗੱਡੀ ਟੇਢੀ ਲਾਈ ਸੀ ਅੱਗੇ ਕਿ ਰੁਕ ਜਾਣ। ਅਸੀਂ ਨਾਲ ਹੀ ਸਾਈਡ ਤੋਂ ਨਿਕਲ ਕੇ ਗਏ ਤੇ ਅੱਗੇ ਇਹਨਾਂ ਨੇ ਅੱਗੇ ਆ ਕੇ ਫੇਰ ਗੱਡੀ ਲਾ ਦਿੱਤੀ ਰਾਵਾਂ ਇੱਥੇ।
ਤੁਸੀਂ ਨਾਲ ਸੀ ਜਦੋਂ ਗੋਲੀ ਚੱਲੀ?
ਹਾਂਜੀ। ਹਾਂਜੀ, ਨਾਲ ਹੀ।
ਅੱਛਾ।
ਹਾਂਜੀ, ਤੇ ਤਿੰਨ ਚਾਰ ਉਹਨਾਂ ਨੇ ਫਾਇਰਿੰਗ ਕੀਤੀ ਹੈ। ਜਿਹੜੀ ਗੋਲੀ ਵੱਜੀ ਮੁੰਡੇ ਤੇ, ਉਹ ਲਾਲੇ ਨੇ ਮਾਰੀ ਸਿੱਧੀ ਆ ਕੇ। ਸ਼ੀਸ਼ੇ ਥੱਲੇ ਕੀਤੇ ਇਹਨਾਂ ਨੇ, ਅਸੀਂ ਆਪ ਪਛਾਣੇ ਮੁੰਡੇ, ਲਾਲਾ ਤੇ ਜਿਹੜਾ ਗੁਰਜੋਤ ਹੈ। ਗੁਰਜੋਤ ਗੱਡੀ ਚਲਾਉਣ ਡਿਆ ਸੀ, ਲਾਲਾ ਨਾਲ ਬੈਠਾ ਸੀ ਦੂਜੀ ਸੀਟ ਤੇ।
ਅੱਛਾ ਜੀ।
ਜਿਹੜੀ ਗੋਲੀ ਮੁੰਡੇ ਤੇ ਲੱਗੀ ਹੈ, ਉਹ ਲਾਲੇ ਨੇ ਮਾਰੀ।
ਲਾ ਦੇ। ਕਿੰਨੀਆਂ ਗੋਲੀਆਂ ਚੱਲੀਆਂ?
ਗੋਲੀਆਂ ਘੱਟੋ ਘੱਟ ਚਾਰ ਪੰਜ ਚੱਲੀਆਂ।
ਲੱਗੀਆਂ ਕਿੰਨੀਆਂ?
ਇੱਕ ਲੱਗੀ, ਜਿਹੜੀ ਕਿ ਆਰ ਪਾਰ ਹੋਈ।
ਤੁਸੀਂ ਮੌਕੇ ਦੇ ਨਾਲ ਸੀ?
ਹਾਂਜੀ।
ਤੁਸੀਂ ਮਤਲਬ ਉਹਨਾਂ ਨੂੰ ਪੂਰਾ ਪਹਿਚਾਣਦੇ ਸੀ?
ਹਾਂਜੀ, ਹਾਂਜੀ, ਪਛਾਣਿਆ ਸੀ।
ਕਿੰਨੇ ਕੁ ਵਜੇ ਦਾ ਟਾਈਮ ਸੀ?
9, 9:30, 9:40 ਦਾ ਸੀ, 9:40।
ਅੱਛਾ।
ਹਾਂਜੀ।
ਇਹ ਜਿੱਥੇ ਗੋਲੀ ਵੱਜੀ, ਉੱਥੇ ਲਾਈਟਿੰਗ ਸਿਸਟਮ ਹੈਗਾ ਸੀਗਾ ਕਿ ਹਨੇਰਾ ਸੀ?
ਕੈਮਰੇ 'ਚ ਵੀਡੀਓ ਆਈ। ਹਾਂਜੀ।
ਫਿਰ ਕੀ ਮੰਗ ਕਰਨਾ ਚਾਹੁੰਦੇ ਹੋ ਤੁਸੀਂ? ਕੀ ਪੁਲਿਸ ਦੇ ਉੱਚ ਅਧਿਕਾਰੀਆਂ ਨੂੰ ਕੀ ਸੰਦੇਸ਼, ਕੀ ਅਪੀਲ ਕਰਦੇ?
ਜਿੱਦਾਂ ਇਹਨਾਂ ਨੇ ਸਾਡੇ ਇੱਥੇ ਆਪਣੇ ਸਾਡੇ ਭਰਾ ਦੇ ਮਾਰੀਆਂ ਵਾ, ਇੱਦਾਂ ਕੱਲ੍ਹ ਬਾਕੀਆਂ ਦੇ ਵੀ ਮਾਰਨਗੇ, ਇਹਦਾ ਜ਼ਿੰਮੇਵਾਰ ਕੌਣ ਹੋਊਗਾ ਬਾਕੀਆਂ ਦੇ?
ਇਸ ਗੋਲੀਬਾਰੀ ਨੂੰ ਲੈ ਕੇ ਤੁਹਾਡੇ ਹੁਣ ਜਿਹੜੇ ਆ ਤੁਹਾਡੇ ਯਾਰ ਦੋਸਤ ਆ, ਛੋਟੀ ਉਮਰ ਦੇ ਬੱਚੇ ਆ, ਇਹਨਾਂ ਦੇ ਉੱਤੇ ਕੀ ਅਸਰ ਪੈਂਦਾ ਇਸ ਚੀਜ਼ ਦਾ? ਕੀ ਮਾਹੌਲ ਕਿੱਦਾਂ ਦਾ ਹੋਇਆ ਹੁਣ ਪਿੰਡ 'ਚ?
ਤੁਹਾਨੂੰ ਪਤਾ ਸਾਰਿਆਂ ਨੂੰ ਡਰ ਹੁੰਦਾ ਹੀ ਹੈ, ਕਿਸੇ ਦੇ ਵੀ ਨਾ ਮਾਰ ਜਾਣ।
ਫਿਰ ਇਸ ਚੀਜ਼ ਨੂੰ ਲੈ ਕੇ ਤੁਸੀਂ ਪੁਲਿਸ ਦੇ ਉੱਚ ਅਧਿਕਾਰੀਆਂ ਕੋਲ ਕੀ ਮੰਗ ਕਰਦੇ?
ਅਸੀਂ ਤੇ ਇਹੀ ਕਹਿੰਦੇ ਹਾਂ ਜਲਦ ਤੋਂ ਜਲਦ ਫੜੇ ਜਾਣ, ਕਿਉਂਕਿ ਉਹ ਬੰਦੇ ਲੋਕਲ ਹੀ ਘੁੰਮ ਰਹੇ ਆ ਇੱਥੇ ਹੀ।
ਤੁਸੀਂ ਇਹਦੀ ਇਤਲਾਹ ਪੁਲਿਸ ਨੂੰ ਦਿੱਤੀ ਵੀ ਉਹ ਘੁੰਮ ਰਹੇ ਆ?
ਹਾਂਜੀ।
ਪੁਲਿਸ ਕੀ ਕਹਿੰਦੀ?
ਪੁਲਿਸ ਇੱਕ ਦੋ ਦਿਨ ਦਾ ਟਾਈਮ ਦਿੰਦੀ ਹੈ, ਬਸ ਫਿਰ ਇੱਦਾਂ ਹੀ ਲਾਰੇ ਲਾ ਦਿੰਦੇ ਆ। ਬਸ ਇੱਕ ਦੋ ਦਿਨ ਦਾ ਟਾਈਮ ਦੇਈ ਜਾਂਦੇ ਆ।
ਮੈਂ ਉਹੀ ਕਹਿਣਾ, ਉੱਚ ਅਧਿਕਾਰੀਆਂ ਕੋਲ ਕੀ ਮੰਗ ਹੈ? ਪੁਲਿਸ ਦੇ ਵੱਡੇ ਅਧਿਕਾਰੀਆਂ ਕੋਲ ਕੀ ਮੰਗ ਕਰਦੇ?
ਫੜੇ ਜਾਣ ਬੰਦੇ ਛੇਤੀ ਤੋਂ ਛੇਤੀ, ਜਿੰਨੀ ਛੇਤੀ ਫੜੇ ਜਾਣ ਵਧੀਆ।
ਹਾਂਜੀ ਭਾਈ ਜੀ, ਅੱਜ ਪਿੰਡ ਵਿੱਚ ਪ੍ਰੈਸ ਕਾਨਫਰੰਸ ਸੱਦੀ ਗਈ ਆ, ਕੀ ਕਾਰਨ ਹੈ ਇਹਦਾ?
ਮੇਰੇ ਬੱਚੇ ਨੂੰ ਇਨਸਾਫ ਮਿਲਣਾ ਚਾਹੀਦਾ।
ਕੀ ਗੱਲ ਹੋਈ ਬੱਚੇ ਦੀ?
ਬੱਚਾ ਮੇਰਾ ਸੰਤ ਰੋਸ਼ਨ ਸਿੰਘ ਦੀ ਬਰਸੀ ਮਨਾਉਣ ਗਿਆ ਹੈ, ਉੱਥੇ ਮਨਾਉਂਦੇ ਨੇ ਹਰ ਸਾਲ ਦੇ ਸਾਲ।
ਅੱਛਾ ਜੀ।
ਮੱਥਾ ਟੇਕਣ ਗਿਆ ਤੇ ਘਰ ਵਾਪਸ ਆ ਰਿਹਾ ਸੀ।
ਠੀਕ ਹੈ।
ਕੁਛ ਅਣਪਛਾਤ ਬੰਦੇ ਆਏ ਨੇ ਜਿਨ੍ਹਾਂ ਨੇ ਮੇਰੇ ਬੱਚੇ ਤੇ ਗੋਲੀਆਂ ਚਲਾ ਦਿੱਤੀਆਂ।
ਨਹੀਂ, ਇਹ ਅਣਪਛਾਤਿਆਂ ਨੂੰ ਤੁਸੀਂ ਪਹਿਚਾਨਿਆ ਕਿ ਨਹੀਂ?
ਹਾਂਜੀ, ਮੇਰੇ ਬੱਚੇ ਨੇ ਪਛਾਣਿਆ ਉਹਨਾਂ ਨੂੰ।
ਕਿੱਥੇ ਕਿੱਥੇ ਦੇ ਰਹਿਣ ਵਾਲੇ ਆ?
ਇਹ ਮੈਨੂੰ ਇੱਕ ਬੰਦੇ ਦਾ ਤਾਂ ਪਤਾ ਜਿਹੜਾ ਬੇਗੋਵਾਲ ਰਹਿੰਦਾ ਲਾਲਾ, ਇੱਕ ਗੁਰਜੋਤ ਏ, ਇੱਕ ਛਿੰਦਾ ਏ ਤੇ ਇੱਕ ਗੈਵੀ ਏ ਤੇ ਇੱਕ ਸਿੰਧੂ ਏ।
ਮੁਕੱਦਮਾ ਦਰਜ ਹੋ ਗਿਆ ਇਹਨਾਂ ਦਾ?
ਹਾਂਜੀ, ਅਸੀਂ FIR ਦਰਜ ਕਰਾਈ।
ਇਹਨਾਂ ਦੀ ਅਰੈਸਟ ਪੈ ਗਈ ਇਹਨਾਂ ਦੀ? ਗ੍ਰਿਫਤਾਰ ਕਰ ਲਿਆ ਪੁਲਿਸ ਨੇ?
ਨਹੀਂ, ਕਿਸੇ ਨੇ ਕੋਈ ਅਰੈਸਟ ਨਹੀਂ ਕੀਤੀ ਇਹਨਾਂ ਨੂੰ ਅਜੇ ਤੱਕ, ਕੋਈ ਅਰੈਸਟ ਨਹੀਂ ਇਹਨਾਂ ਦੀ ਪਈ। ਅੱਜ 17-18 ਦਿਨ ਹੋ ਚੱਲੇ ਮੇਰੇ ਬੱਚੇ ਨੂੰ ਮੰਜੇ ਤੇ ਲੱਗੇ ਨੂੰ।
ਤੇ ਕੀ ਕੀ ਮੰਗ ਕਰਦੇ ਪੁਲਿਸ ਦੇ ਉੱਚ ਅਧਿਕਾਰੀ?
ਮੈਂ ਤਾਂ ਇਹੀ ਮੰਗ ਕਰਨੀ ਆ ਕਿ ਇਹਨਾਂ ਨੂੰ ਫੜਿਆ ਜਾਵੇ, ਇਹਨਾਂ ਨੂੰ ਸਜ਼ਾ ਦਵਾਈ ਜਾਵੇ। ਮੇਰਾ ਬੱਚਾ ਅੱਜ ਮੰਜੇ ਤੇ ਪਿਆ ਹੋਇਆ ਵੇ ਔਰ ਨਾ ਕੋਈ ਰੋਟੀ ਖਾ ਰਿਹਾ, ਨਾ ਉਹਦੇ ਅੰਦਰ ਕੋਈ ਪਾਣੀ ਲੰਘ ਰਿਹਾ। ਅੱਜ 17-18 ਦਿਨ ਉਹਨੂੰ ਹੋ ਗਏ ਨੇ ਮੰਜੇ ਤੇ ਲੱਗੇ। ਮੇਰੀ ਕਿਤੇ ਸੁਣਵਾਈ ਨਹੀਂ ਹੋ ਰਹੀ।
ਪੁਲਿਸ ਨੇ ਕੋਈ ਤੁਹਾਨੂੰ ਐਸਾ ਵਿਸ਼ਵਾਸ ਦਿਵਾਇਆ ਵੀ ਅਸੀਂ
ਤੇ ਇੱਕ 2 ਦਿਨ ਦਾ, 2 ਦਿਨ ਦਾ ਟਾਈਮ ਦਿੰਦੇ, ਕਦੇ 3 ਦਿਨ ਦਾ ਟਾਈਮ ਦਿੰਦੇ ਨੇ, ਪਰ ਸਾਡੀ ਅਜੇ ਤੱਕ ਕੋਈ ਸੁਣਵਾਈ ਨਹੀਂ ਹੋ ਰਹੀ। ਮੈਂ ਸਰਕਾਰ ਨੂੰ ਇਹੀ ਬੇਨਤੀ ਕਰਨੀ ਆ ਕਿ ਇਹਨਾਂ ਨੂੰ ਜਲਦ ਤੋਂ ਜਲਦ ਫੜ ਕੇ ਇਹਨਾਂ ਨੂੰ ਸਜ਼ਾ ਦਿੱਤੀ ਜਾਵੇ।
ਭਾਜੀ, ਅੱਜ ਦੀ ਪ੍ਰੈਸ ਕਾਨਫਰੰਸ ਦੇ ਵਿੱਚ ਤੁਸੀਂ ਕੀ ਕਹੋਗੇ ਵੀ ਜਿਹੜੀ ਆ ਗੋਲੀकांड ਹੋਇਆ, ਇਹਦੇ ਉੱਤੇ ਕੀ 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 ਸੁਝਾਅ ਹੈ?
ਸਾਡਾ ਇਹ ਸੁਝਾਅ ਹੈ ਕਿ ਜਦੋਂ ਆਪਾਂ ਸਰਕਾਰ ਬਣਾਈ ਸੀ, ਆਪਾਂ ਇਹ ਸੋਚਿਆ ਸੀਗਾ ਕਿ ਬਦਲਾਵ ਹੈ। ਬਦਲਾਵ ਦੇ ਕਾਰਨ ਤਕਰੀਬਨ ਪੂਰਾ ਹੀ ਪੰਜਾਬ ਜਿਹੜਾ ਇੱਕ ਪਾਸੇ ਝੁਕ ਗਿਆ ਸੀਗਾ ਕਿ ਅਸੀਂ ਪੰਜਾਬ ਦੇ ਵਿੱਚ ਬਦਲਾਅ ਲਿਆਉਣਾ ਚਾਹੁੰਦੇ ਹਾਂ। ਤੇ ਜੇਕਰ ਇਹ ਵਿਸ਼ਵਾਸ ਦੇ ਨਾਲ ਆਪਾਂ ਬਦਲਾਅ ਲਿਆਉਣ ਦੇ ਵਿਸ਼ਵਾਸ ਵਿੱਚ ਆਪਾਂ ਇਹ ਸਰਕਾਰ ਨੂੰ ਆਪਣੇ ਉੱਤੇ ਲੈ ਕੇ ਆਏ ਹਾਂ, ਤੇ ਜੇ ਇਸ ਤਰ੍ਹਾਂ ਹੀ ਗੈਂਗਵਾਰ ਹੁੰਦੇ ਰਹੇ ਤੇ ਸਾਡੇ ਵਿਸ਼ਵਾਸ ਕਰਨ ਦੀ ਇਹ ਜਿਹੜੀ ਹੈ ਮਤਲਬ ਮਨੋਂ ਉਤਰ ਚੁੱਕੀ।
ਇੱਦਾਂ ਜੀ, ਸਾਡਾ ਬੇਟਾ ਬਾਬੇ ਰੋਸ਼ਨ ਸਿੰਘ ਦੇ ਬਰਸੀ ਤੇ ਗਏ ਸੀ ਮੱਥਾ ਟੇਕਣ। ਉੱਥੋਂ ਰਾਤ ਨੂੰ 9 ਕੁ ਵਜੇ ਆ ਰਹੇ ਆ। ਹੈਂ।
ਠੀਕ ਹੈ ਜੀ।
ਆਉਂਦੇ ਆਉਂਦੇ ਪਿੱਛੇ ਗੱਡੀ ਲਾ ਲਈ ਕਿਸੇ ਨੇ ਤੇ ਸਾਡੇ ਬੱਚੇ ਤੇ ਗੋਲੀ ਮਾਰਤੀ। ਸਾਡਾ ਬੱਚਾ ਉੱਥੇ ਹੀ ਫੱਟੜ ਹੋ ਗਿਆ ਤੇ ਉਹ ਬੱਚੇ ਨੇ ਚਾਰ ਜਾਣਿਆਂ ਨੂੰ ਪਛਾਣੇ ਆ, ਪੰਜਾਂ ਨੂੰ। ਠੀਕ ਹੈ, ਉਹ ਪੰਜਾਂ ਦੇ ਨਾਂ ਦਿੱਤੇ ਆ, FIR ਦਰਜ ਕੀਤੀ ਆ।
ਅੱਛਾ ਜੀ।
ਤੇ ਅਜੇ ਤੱਕ ਸਾਡੀ ਕੋਈ ਵੀ ਸੁਣਵਾਈ ਨਹੀਂ ਹੋਈ। 17-18 ਦਿਨ ਹੋ ਗਏ। ਬੱਚਾ ਕੁਛ ਖਾ ਨਹੀਂ ਰਿਹਾ, ਕੁਛ ਪੀ ਨਹੀਂ ਰਿਹਾ, ਸਾਰਾ ਉਹਦਾ ਪੇਟ ਪਾਟਾ ਪਿਆ।
ਇਹ ਸੁਣਵਾਈ ਕਿੱਦਾਂ ਨਹੀਂ ਹੋ ਰਹੀ?
ਠੀਕ ਹੈ।
FIR ਦਰਜ ਕਰ ਦਿੱਤੀ ਪੁਲਿਸ ਨੇ।
ਹਾਂਜੀ, ਹਾਂਜੀ।
ਤੇ ਇਹਦੇ ਵਿੱਚ ਕੋਈ ਦੋਸ਼ੀ ਨੂੰ ਗ੍ਰਿਫਤਾਰ ਨਹੀਂ ਕੀਤਾ ਅਜੇ ਤੱਕ?
ਕੋਈ ਨਹੀਂ ਕੀਤਾ, ਸਾਨੂੰ ਤਾਂ ਕੋਈ ਨਹੀਂ ਅਜੇ ਤੱਕ ਲੱਭਾ ਹੈ।
ਤੇ ਪਰ ਇਹ ਆ, ਸਾਡੀ ਤੇ ਇਹੋ ਹੀ ਬੇਨਤੀ, ਇਹੋ ਹੀ ਮੰਗ ਹੈ ਵੀ ਸਾਡੇ ਬੱਚੇ ਦੇ ਜਿੱਦਾਂ ਗੋਲੀ ਵੱਜੀ ਹੈ ਨਾ, ਉੱਦਾਂ ਹੀ ਉਹਨਾਂ ਨੂੰ ਫੜ ਕੇ ਅੰਦਰ ਸੀਖਾਂ ਤੇ ਦੇਣ, ਉਹਨਾਂ ਨੂੰ ਵੀ ਪਤਾ ਲੱਗੇ ਕਿ ਇੱਦਾਂ ਕਿਸੇ ਦਾ ਮਾਂ ਦਾ ਬੱਚੇ ਦੇ ਢਿੱਡ ਪਾੜੀ ਦਾ।
ਸਰ, ਜਿਹੜਾ ਪਿਛਲੇ ਕੋਈ 15-16 ਦਿਨ ਪਹਿਲਾਂ ਇੱਥੇ ਕੋਈ ਗੋਲੀ ਦੀ ਵਾਰਦਾਤ ਹੋਈ ਆ, ਇਸ ਬੱਚੇ ਨੂੰ ਗੋਲੀ ਲੱਗੀ ਆ, ਉਹਦੇ ਉੱਤੇ ਕੀ ਕਾਰਵਾਈ ਕਰ ਰਹੀ ਜੀ?
ਇਹ ਇਸ ਤਰ੍ਹਾਂ ਹੋਇਆ ਜੀ, ਇੱਥੇ ਸਾਡੇ ਨਾ ਗੁਰਦੁਆਰਾ ਸਾਹਿਬ ਹੈ, ਝੰਗੀ ਗੁਰਦੁਆਰਾ ਸਾਹਿਬ ਆ ਪਿੰਡ ਮਕਸੂਦਪੁਰ ਚ। ਰਾਤ ਨੂੰ 9 ਵਜੇ, 9:45 ਵਜੇ ਦੀ ਗੱਲ ਹੈਗੀ ਆ। ਤਿੰਨ ਮੋਟਰਸਾਈਕਲ ਤੇ ਮੁੰਡੇ, ਜਿਹਨੂੰ ਜਸਕਰਨ ਸਿੰਘ ਚਲਾ ਰਿਹਾ ਸੀ, ਦੋ ਉਹਦੇ ਫਰੈਂਡ ਉਹਦੇ ਨਾਲ ਬੈਠੇ ਸੀ ਤੇ ਉਹ ਆ ਰਹੇ। ਜਦੋਂ ਰਾਵਾਂ ਦੇ ਗੇਟ ਤੇ ਗਏ ਆ ਤੇ ਪਿੱਛੋਂ ਇੱਕ ਗੱਡੀ ਆਉਂਦੀ ਆ ਜਿਹਦੇ ਨੰਬਰ ਪਲੇਟ ਨਹੀਂ ਪੜ੍ਹੀ ਜਾਂਦੀ, ਤੇ ਉਹ ਵਿੱਚ ਮੁੰਡੇ ਉਤਰ ਕੇ ਤੇ ਇਹਨਾਂ ਦੇ ਗੋਲੀ ਮਾਰ ਦਿੰਦੇ ਆ। ਇਹਦੇ ਮੁੰਡੇ ਦੇ ਗੋਲੀ ਲੱਗਦੀ ਆ ਆਪਣੇ ਢਿੱਡ ਤੋਂ ਥੱਲੇ ਸਾਈਡ ਤੇ। ਤੇ ਮਗਰ ਇੱਕ ਗੱਡੀ ਆ ਰਹੀ ਸੀਗੀ ਜਿਹਦੇ ਵਿੱਚ ਮੁੰਡਾ ਇੱਕ ਇੱਥੇ ਦੇ ਸਰਪੰਚ ਹੈਗੇ ਆ, ਉਹ ਸੋਨੂ ਸੋਨੂ ਉਹਨਾਂ ਦਾ ਛੋਟਾ ਨਾਮ ਹੈਗਾ, ਨਿਕਨੇਮ, ਤੇ ਉਹਨਾਂ ਯਕਦਮ ਉਹਨੂੰ ਮੁੰਡੇ ਨੂੰ ਉਸ ਚੱਕਿਆ, ਚੱਕ ਕੇ ਤੁਰੋਂ ਪਾ ਕੇ ਗੱਡੀ 'ਚ ਆਪਣੀ 'ਚ ਤੇ ਉਹ ਲੈ ਜਾਂਦੇ ਉਹਨੂੰ ਹਸਪਤਾਲ, ਤੇ ਉਹ ਜੇਰੇ ਇਲਾਜ ਆ ਮੁੰਡਾ ਹਜੇ ਵੀ। ਉੱਦਾਂ ਠੀਕ ਆ ਹੁਣ ਉਹਦੀ ਕੰਡੀਸ਼ਨ ਮੁੰਡੇ ਦੀ, ਅੱਗੇ ਨਾਲੋਂ ਬਹੁਤ ਬਿਹਤਰ ਹੋ ਗਿਆ ਹੈ, ਤੇ ਅਸੀਂ ਉਹਨਾਂ ਦੇ ਖਿਲਾਫ FIR lodge ਕਰਕੇ ਤੇ ਤਫਤੀਸ਼ ਸ਼ੁਰੂ ਕਰ ਦਿੱਤੀ ਹੋਈ ਆ।
ਸਰ, ਕਿੰਨੇ ਬੰਦਿਆਂ ਦੇ FIR launch ਹੋਈ ਹੈ?
FIR ਕਰੀਬ ਚਾਰ ਬੰਦੇ ਜਿਹੜੇ ਹੈਗੇ ਆ ਬਾਈ ਨੇਮ ਹੈਗੇ ਆ, ਬਾਕੀ ਅਨਨੋਨ ਦੱਸੇ ਹੈਗੇ ਉਹਨਾਂ ਨੇ।
ਅਰੈਸਟ ਵੀ ਪਾਈ ਗਈ?
ਇੱਕ ਬੰਦੇ ਨੂੰ ਅਸੀਂ ਗ੍ਰਿਫਤਾਰ ਕੀਤਾ ਹੈਗਾ ਇਸ ਵਿੱਚ, ਬਾਕੀਆਂ ਦੀ ਭਾਲ ਜਾਰੀ ਆ। ਥੋੜੇ ਉਹ ਅਕਿਊਜ਼ਡ ਜਿਹੜੇ ਹੈਗੇ ਆਪਣੇ ਘਰਾਂ ਤੋਂ ਭੱਜੇ ਹੋਏ ਆ, ਉਹਨਾਂ ਦੇ ਟਿਕਾਣਿਆਂ ਤੇ ਉਹਨਾਂ ਦੇ ਟੈਕਨੀਕਲ ਸੈੱਲ ਦੀ ਵੀ ਅਸੀਂ ਮਦਦ ਲੈ ਕੇ ਅਸੀਂ ਜਿਹੜਾ ਆ ਉਹਨੂੰ ਅਰੈਸਟ ਕਰ ਰਹੇ ਹਾਂ।